ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਆਪਾਂ ਇੱਕ ਹੋਰ ਰਸਮ ਬਾਰੇ ਗੱਲਬਾਤ ਕਰਾਂਗੇ ਜੋ ਕਿ ਲੁਪਤ ਹੁੰਦੀ ਜਾ ਰਹੀ ਆ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ। ਜੇ ਬਲੌਗ ਵਧੀਆ ਲੱਗੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਜੀ ਤੜਾਗੀ ਬਾਰੇ, ਜੋ ਕਿ ਪੁਰਾਣੇ ਵੇਲਿਆਂ ਦੇ ਵਿੱਚ ਬੱਚਿਆਂ ਦੇ ਬੰਨ੍ਹੀ ਜਾਂਦੀ ਸੀ। ਬੱਚਿਆਂ ਦੇ ਜਨਮ ਤੋਂ ਹੀ ਰੀਤੀ ਰਿਵਾਜ ਸ਼ੁਰੂ ਹੋ ਜਾਂਦੇ ਹਨ, ਜਿਨ੍ਹਾਂ ਵਿੱਚ ਤੜਾਗੀ ਬੰਨ੍ਹਣ ਦਾ ਵੀ ਰਿਵਾਜ ਆਉਂਦਾ ਹੈ। ਤੜਾਗੀ ਮੁੰਡੇ ਦੇ ਲੱਕ ਦੁਆਲੇ ਬੰਨ੍ਹੀ ਜਾਂਦੀ ਸੀ। ਇੱਕ ਸੂਤੀ ਕਾਲੇ ਧਾਗੇ ਜਾਂ ਰੇਸ਼ਮ ਦੇ ਧਾਗੇ ਦੀ ਡੋਰ ਵੱਟੀ ਜਾਂਦੀ ਸੀ। ਡੋਰ ਵੱਟ ਕੇ ਉਹਦੇ ਵਿੱਚ ਕੌਡੀਆਂ, ਚਾਂਦੀ ਦੇ ਘੁੰਗਰੂ ਪਰੋਏ ਜਾਂਦੇ ਸੀ ਅਤੇ ਅਖੀਰ 'ਤੇ ਇੱਕ ਫੁੰਮਣ ਬਣਾ ਦਿੱਤਾ ਜਾਂਦਾ ਸੀ। ਤੜਾਗੀ ਬੱਚੇ ਦਾ ਸ਼ਿੰਗਾਰ ਮੰਨਿਆ ਜਾਂਦਾ ਸੀ। ਕੌਡੀਆਂ ਘੁੰਗਰੂ ਦੀ ਗਿਣਤੀ ਸੱਤ ਤੋਂ ਨੌ ਹੁੰਦੀ ਸੀ। ਪਹਿਲਾਂ ਤਾਂ ਤੜਾਗੀ ਪਿੰਡ ਦੀ ਲਾਗਣ ਬਣਾ ਕੇ ਲਿਆਉਂਦੀ ਸੀ। ਉਸ ਨੂੰ ਉਹਦਾ ਬਣਦਾ ਲਾਗ, ਸੂਟ, ਪੈਸੇ ਦਿੱਤੇ ਜਾਂਦੇ ਸਨ। ਪਰ ਅੱਵਲ ਤਾਂ ਹੁਣ ਕੋਈ ਤੜਾਗੀ ਬੰਨ੍ਹਦਾ ਹੀ ਨਹੀਂ। ਪਰ ਜੇ ਕਿਤੇ ਕਿਸੇ ਪਰਿਵਾਰ ਵਿੱਚ ਇਹ ਰਸਮ ਕੀਤੀ ਜਾਂਦੀ ਆ ਤਾਂ ਹੁਣ ਤੜਾਗੀ ਮੁੰਡੇ ਦੀ ਭੂਆ ਲੈ ਕੇ ਆਉਂਦੀ ਹੈ ਅਤੇ ਹੁਣ ਵਾਲੀ ਤੜਾਗੀ ਮਹਿੰਗੇ ਭਾਅ ਦੀ ਹੁੰਦੀ ਆ, ਉਹਦੇ 'ਚ ਘੁੰਗਰੂ ਸੋਨੇ ਦੇ ਪਰੋਏ ਜਾਂਦੇ ਹਨ। ਫੇਰ ਤੜਾਗੀ ਲਿਆਉਣ ਵਾਲੀ ਭੂਆ ਸ਼ਗਨ ਵੀ ਤਕੜਾ ਹੀ ਲੈਂਦੀ ਆ। ਤੜਾਗੀ ਪਾਉਣ ਦਾ ਕੋਈ ਮਤਲਬ ਸੀ ਬਈ ਜੇ ਤੜਾਗੀ ਢਿੱਲੀ ਹੋ ਗਈ ਤਾਂ ਬੱਚਾ ਕਮਜ਼ੋਰ ਹੋ ਰਿਹਾ, ਜੇ ਤੜਾਗੀ ਤੰਗ ਹੋ ਗਈ ਤਾਂ ਬੱਚਾ ਤਕੜਾ ਹੋ ਰਿਹਾ। ਤੜਾਗੀ ਤੋਂ ਬੱਚੇ ਦੇ ਵਿਕਾਸ ਦਾ ਪਤਾ ਲਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਬੱਚੇ ਦੇ ਵਿਕਾਸ ਦਾ ਪਤਾ ਕਰਨ ਲਈ ਡਾਕਟਰਾਂ ਕੋਲ ਜਾਇਆ ਜਾਂਦਾ। ਕੁਝ ਲੋਕਾਂ ਦਾ ਕਹਿਣਾ ਸੀ ਕਿ ਤੜਾਗੀ ਪਾਉਣ ਨਾਲ ਬੱਚੇ ਨੂੰ ਨਜ਼ਰ ਨਹੀਂ ਲੱਗਦੀ। ਤੜਾਗੀ ਨੂੰ ਬੰਨ੍ਹਣ ਦੇ ਹੋਰ ਵੀ ਕਾਰਨ ਸਨ। ਜਦੋਂ ਮਾਂ ਕੰਮ ਕਰਦੀ ਸੀ, ਘੁੰਗਰੂ ਛਣਕਣ ਤੋਂ ਪਤਾ ਲੱਗ ਜਾਂਦਾ ਸੀ ਉਹ ਜਾਗ ਪਿਆ ਜਾਂ ਅਲੱਗ ਹੀ ਖੇਡਦਾ। ਜਦੋਂ ਬੱਚਾ ਰੁੜਦਾ ਤਾਂ ਘੁੰਗਰੂਆਂ ਦੀ ਛਣਕਾਰ ਸੁਣ ਕੇ ਖੁਸ਼ ਵੀ ਹੁੰਦਾ ਸੀ। ਪਰ ਹੁਣ ਡਾਕਟਰਾਂ ਵੱਲੋਂ ਵੀ ਤੜਾਗੀ ਪਾਉਣ ਨੂੰ ਮਨ੍ਹਾ ਕੀਤਾ ਜਾਂਦਾ, ਪਰ ਤੜਾਗੀ ਦੇ ਸਾਈਡ ਇਫੈਕਟ ਬਾਰੇ ਪਤਾ ਨਹੀਂ ਲੱਗਿਆ।
ਤੜਾਗੀ ਵੀ ਸਾਡੇ ਸੱਭਿਆਚਾਰ, ਸਾਡੇ ਰੀਤੀ ਰਿਵਾਜ ਦਾ ਹਿੱਸਾ ਸੀ ਅਤੇ ਰਹਿਣਾ ਚਾਹੀਦਾ। ਆਓ ਆਪਣੇ ਇਸ ਵਿਰਸੇ ਨੂੰ ਨਾ ਵਿਸਾਰੀਏ।
ਸੋ ਇਹ ਤੀ ਜੀ ਤੜਾਗੀ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਊਗੀ। ਸੋ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਹੁਣ ਵਾਰੀ ਆ ਉਹਨਾਂ ਦੀ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ। ਸੋ ਉਹਨਾਂ ਦੇ ਨਾਮ ਮੈਂ ਬੋਲਦਾ। ਸੋ ਪਹਿਲਾ ਨਾਂ ਹੈਗਾ ਜੀ ਹਰਜਿੰਦਰ ਕੌਰ ਤੇ ਦੂਜਾ ਨਾਂ ਹੈਗਾ ਸੋਨੂ ਕੌਰ ਜੀ ਤੇ ਤੀਜਾ ਨਾਂ ਹੈਗਾ ਨਿਰਮਲ ਸਿੰਘ ਕਾਲਾ ਜੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਵਧੀਆ ਵਧੀਆ ਕਮੈਂਟ ਕਰੇ। ਸੋ ਆਉਣ ਵਾਲੇ ਬਲੌਗਾਂ ਵਿੱਚ ਵੀ ਕਮੈਂਟ ਕਰਦੇ ਰਹਿਣਾ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਨਵਾਂ ਬਲੌਗ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।